ਉਹਨੂੰ ਵੀ ਅੱਗ ਲਾਓ, ਨਾਲੇ ਗੱਡੀ ਨੂੰ, ਨਾਲੇ ਪਿੱਛੇ ਇਹਨਾਂ ਨੂੰ ਲਾ ਦਿਓ ਉਹ ਨਿਸ਼ਾਨ ਨੂੰ ਆਪਣੇ ਨੂੰ।
ਇਹ ਇਹ ਅੱਛਾ ਆਪਣਾ
ਉਹ ਨਿਸ਼ਾਨ ਨੂੰ ਬਹੁਤ ਡਾਂਗਾ ਹਿੰਮਤ ਕਰੀ, ਉਹਦਾ ਗੁਰੂਆਂ ਦੀ ਕਿਰਪਾ ਦੀ ਨਿਸ਼ਾਨ ਸਾਹਿਬ ਹਿੱਲਿਆ ਨਹੀਂ ਹੈਗਾ। ਇੱਕ ਮੁੰਡੇ ਦੇ ਵਿਚਾਰੇ ਦੇ ਸਿਰ 'ਚ ਬਾਰਾਂ ਬੋਰ ਦੇ ਫਾਇਰ ਹੋਣੇ, ਉਹਦਾ ਪੁੜਪੜੀ 'ਚ ਗੋਲੀ ਲੱਗਿਆ, ਸ਼ਹੀਦ ਹੋਇਆ ਮੁੰਡਾ।
ਤੁਹਾਡੇ ਕਿਵੇਂ ਤੁਸੀਂ ਗੱਡੀ 'ਚ ਬੈਠੇ ਸੀ ਅੰਦਰ, ਅੰਦਰ ਵੀ ਇਹੀ ਪਲਾਸਟਿਕ ਦੀਆਂ ਗੋਲੀਆਂ ਬੈਠੇ ਬੈਠੇ ਨੇ ਮਾਰੀਆਂ?
ਪਲੱਸ ਕਰਾਏ ਮਾਰ ਕੇ ਗਏ ਨੇ ਜੀ ਐਂ ਕਰਕੇ।
ਆ ਮੱਥੇ ਤੇ ਕੀ ਲੱਗਿਆ ਬਾਈ?
ਬਈ ਇਹਦਾ ਲੱਗਿਆ ਪਰਨੇ ਨੇ ਬਚਾਤਾ ਮੈਨੂੰ ਆ ਗੁਰੂਆਂ ਦੀ ਦਸਤਾਰ ਨੇ।
ਦੋਸਤੋ, ਇਸ ਵੀਰ ਦੀ ਭੰਨ ਦਿੱਤੀ ਪੁਲਿਸ ਵਾਲਿਆਂ ਨੇ ਗੱਡੀ। ਹੁਣੇ ਹੁਣੇ ਜਿਹੜਾ ਬਾਰਡਰ ਤੇ ਫਾਇਰਿੰਗ ਹੋ ਕੇ ਹਟੀ ਆ, ਦੇਖੋ ਤੁਸੀਂ ਸਾਹਮਣੇ ਇਸ ਥਾਂ ਤੇ ਜਿਹੜੀ ਗੱਡੀ ਖੜੀ ਸੀ, ਤਿੰਨ ਚਾਰ ਜਿਹੜੇ ਪੁਲਿਸ ਦੇ ਨੌਜਵਾਨ ਆਉਂਦੇ ਆ, ਉਸ ਤੋਂ ਬਾਅਦ ਇਹ ਬਾਈ ਜਿਹੜਾ ਅੰਦਰ ਬੈਠਾ ਹੁੰਦਾ ਗੱਡੀ ਦੇ, ਲਗਾਤਾਰ ਜਿਹੜੀਆਂ ਡਾਂਗਾਂ ਮਾਰੀਆਂ ਜਾਂਦੀਆਂ ਨੇ, ਇੱਟਾਂ ਵੀ ਮਾਰੀਆਂ ਜਾਂਦੀਆਂ ਨੇ। ਆਹ ਦੇਖੋ ਬਾਈ ਦੀ ਗੱਡੀ ਜਿਹੜੀ ਸਾਰੀ ਚਕਨਾ ਚੂਰ ਕਰ ਦਿੱਤੀ। ਜਦੋਂ ਪੁਲਿਸ ਨਾਲ ਕਿਸਾਨਾਂ ਦੀ ਝੜਪ ਹੁੰਦੀ ਹੈ, ਉਸ ਵੇਲੇ ਜਿਹੜਾ ਇਹ ਵੀਰ ਆ ਗੱਡੀ ਲੈ ਕੇ ਅੱਗੇ ਖੜਿਆ ਹੁੰਦਾ, ਉਸ ਤੋਂ ਬਾਅਦ ਜਿਹੜਾ ਲਗਾਤਾਰ ਫਾਇਰਿੰਗ ਵੀ ਕੀਤੀ ਜਾਂਦੀ ਹੈ।
ਖੜ ਕੇ ਗੱਡੀ ਦਾ ਐਨ ਸ਼ੀਸ਼ੇ ਮੈਂ ਵਿੱਚੋਂ ਨਿਕਲ ਨਹੀਂ ਸਕਿਆ ਹੈਗਾ, ਐਨ ਮਾਰ ਕੇ ਗਏ ਨੇ ਮੇਰੇ।
ਤੇ ਗੱਡੀ 'ਚ ਤੁਸੀਂ ਬੈਠੇ ਸੀ?
ਗੱਡੀ 'ਚ ਮੈਂ ਬੈਠਾ ਸੀਗਾ।
ਇਹ ਇਹ ਕਾਹਦੇ ਨਾਲ ਤੋੜੀ ਆ ਇਹ?
ਡਾਂਗਾ ਨਾਲ ਬਈ, ਡਾਂਗਾ ਨਾਲ ਆ ਡਾਂਗਾ ਵਰੀਆਂ ਹੋਈਆਂ ਨੇ, ਦੇਖਦਾ ਸੀ ਤੈਨੂੰ ਆਪ ਹੀ ਨਹੀਂ ਪਤਾ।
ਕਿ ਕਿੰਨੇ ਕਿੰਨੇ ਕੁ ਆ ਗਏ ਸੀ ਇਹ ਇਧਰੋਂ?
ਇਧਰੋਂ ਘੱਟੋ ਘੱਟ ਪੰਜਾਹ ਬੰਦੇ ਹੋਣਗੇ ਜਦੋਂ ਸਾਨੂੰ ਇੱਥੇ ਘੇਰਾ ਨਿਸ਼ਾਨ ਸਾਹਿਬ ਨੂੰ ਚਿੰਬੜੇ ਨੇ ਆਪਣੇ ਨੂੰ ਆ ਕੇ।
ਅੱਛਾ,
ਹਾਂਜੀ, ਅਸੀਂ ਨਹੀਂ ਖੜਾ ਸਾਡਾ, ਅਸੀਂ ਇੱਥੋਂ ਭੱਜੇ ਨਹੀਂ ਚਾਹੀਦੀ ਭੈਣ ਨੇ ਮੈਂ ਮਰਨਾ ਮਨਜ਼ੂਰ ਇੱਥੇ। ਇਹਦਾ waheguru ਦੀ ਕਿਰਪਾ ਬਾਈ। ਨਿਸ਼ਾਨ ਸਾਹਿਬ ਹੱਥ ਬੰਨ ਕੇ ਬੇਨਤੀ ਹੈ, ਜੇ ਨਿਸ਼ਾਨ ਸਾਹਿਬ ਲਾਉਣੇ ਹੋ ਤਾਂ ਰਾਖੀ ਜ਼ਰੂਰ ਕਰੋ,
ਹਾਂ,
ਰਾਖੀ ਉਹਦੀ ਕਰਿਆ ਕਰੋ, ਨਹੀਂ ਨਾ ਲਾਇਆ ਕਰੋ, ਇਹ
ਰਾਖੀ ਜ਼ਰੂਰ ਕਰੋ।
ਨਹੀਂ ਲਾਇਆ ਨਾ ਕਰੋ ਬਾਈ।
ਹਾਂ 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 ਹਾਂ,
ਛੇੜਖਾਨੀ ਨਾ ਕਰਿਆ ਕਰੋ।
ਆਪਦੀ ਜ਼ਮੀਰ ਦੀ ਖਾਤਰ ਯਾਰ ਸਾਨੂੰ ਤਾਂ ਇੱਕੇ ਉਹ ਦੀਗਾ, ਸਾਨੂੰ ਤਾਂ ਦੀਪ ਸਿੱਧੂ ਦੀ ਯਾਦ ਆ ਗਈ, ਆਪਦਾ ਨਿਸ਼ਾਨ ਨਹੀਂ ਛੱਡਣਾ ਚਾਹੀਦੀ, ਅਸੀਂ ਸ਼ਹੀਦ ਹੋ ਜਾਂਦੇ।
ਨਿਸ਼ਾਨ।
ਆਹ ਦੇਖ ਲਓ ਸਾਹਮਣੇ ਗੋਲੀਆਂ ਮਾਰ ਕੇ ਗਏ ਨੇ, ਮੇਰੇ ਪੈਰ ਤੇ ਆਹ ਗੋਲਾ ਮਾਰਿਆ ਇਹਨਾਂ ਨੇ, ਮੇਰਾ ਅੰਗੂਠਾ ਫਰੈਕਚਰ ਹੋਇਆ ਪੈਰ ਦਾ ਵੀਰ, ਤੁਰਿਆ ਨਹੀਂ ਜਾਂਦਾ।
ਅੱਛਾ, ਆ ਆ ਆ ਮਾਰਿਆ, ਹਿੱਲੇ ਨਹੀਂ ਪਰ ਤੁਸੀਂ ਉਰੋਂ।
ਹਾਂ, ਮਾਰਿਆ ਹੋਇਆ ਮੇਰੇ ਪੈਰ ਤੇ। ਬਸ ਅਸੀਂ ਨਹੀਂ ਹਿੱਲੇ ਹੈਗੇ, ਅਸੀਂ ਨਿਸ਼ਾਨ ਸਾਹਿਬ ਨਹੀਂ ਛੱਡਿਆ। ਗੱਡੀ ਤੇ ਮੈਨੂੰ ਅੱਗ ਲਾਉਂਦੇ ਸੀ ਉਹ ਨਿਸ਼ਾਨ ਸਾਹਿਬ ਥੱਲੇ।
ਅੱਛਾ
ਆਹ ਬਾਈ ਨੂੰ ਪੁੱਛ ਲੈ, ਗੱਡੀ ਦੇ ਵਿੱਚ ਦੀਗਾ ਮੈਂ, ਇੱਕ ਆ ਬਾਪੂ ਦੀਗਾ ਸੀ, ਤਿੰਨ ਜਣੇ ਦੀ, ਤਿੰਨ ਬੰਦੇ ਇੱਧਰ ਸੀਗੇ, ਸੱਤ ਬੰਦੇ ਰਹਿ ਗਏ ਸੀ ਉਰੇ।
ਅੱਛਾ ਅੱਛਾ ਬਾਈ,
ਹਾਂ, ਪੁੱਛ ਲੈ ਬਾਪੂ ਨੂੰ, ਬਾਪੂ ਲਵੇ ਇੰਨਾ ਖਜ਼ਾਨਾ ਕਹਿੰਦਾ ਲਾਈਵ ਬਣਾਈ ਹੋਈ ਵੀਡੀਓ ਤੁਹਾਨੂੰ ਸਾਰੀਆਂ ਦਿਖਾਊਂਗਾ ਵੀ ਕਿਵੇਂ ਡਾਂਗਾ ਵਰਦੀਆਂ ਨੇ ਸਾਡੇ ਤੇ, ਤੁਹਾਨੂੰ ਫੇਰ ਪਤਾ ਲੱਗੂ।
ਹਾਂ। ਨਹੀਂ ਉਰੇ ਤੁਹਾਡਾ ਕੀ ਕਸੂਰ ਸੀ? ਤੁਸੀਂ ਤਾਂ ਬੈਠੇ ਸੀ ਉਰੇ।
ਅਸੀਂ ਤਾਂ punjab 'ਚ punjab 'ਚ ਖੜੇ ਹਾਂ, ਅਸੀਂ ਤਾਂ ਇਹਦੇ ਨਿਸ਼ਾਨ ਤੇ ਖੜੇ ਹਾਂ ਅਸੀਂ।
ਹਾਂ ਹਾਂ,
ਉਹ ਸਾਨੂੰ ਚੇਤਾਵਨੀ ਦਿੰਦੇ ਨੇ ਤੁਸੀਂ ਆਪਣੇ ਨਿਸ਼ਾਨ ਸਾਹਿਬ ਨਾਲ ਰਹੋ। ਅਸੀਂ ਤਾਂ ਇੱਥੋਂ ਇੰਚ ਨਹੀਂ ਹਿੱਲੇ ਨਿਸ਼ਾਨ ਸਾਹਿਬਾਂ ਤੋਂ, ਸਾਨੂੰ ਉੱਥੋਂ ਚੱਲ ਕੇ ਆ ਕੇ ਉਰੇ ਮਾਰ ਕੇ ਗਏ ਨੇ ਸਾਨੂੰ।
ਨਾਲੇ ਬਾਈ ਮਸ਼ੀਨਰੀ ਨਾਲ ਕਾਹਦਾ ਰੋਸ ਆ ਯਾਰ? ਦੇਖ ਕੀ
ਵੀਰੇ ਫੇਰ ਵੀ ਨੀ ਢਿੱਡ ਭਰਿਆ। ਮੈਂ ਜਦੋਂ ਸੀਸੇ ਭੰਨ ਤੇ ਹਮਲਾ ਹੋ ਗਿਆ, ਤੋਂ ਬਾਅਦ ਇੱਕ ਬੰਦਾ ਆਇਆ, ਇੱਟ ਹੋ ਪਈ ਆ ਸਾਹਮਣੇ ਮੇਰੇ ਮੱਥੇ ਕੋਲ ਦੀ ਲੰਘ ਬੱਚੇ ਨਹੀਂ ਹੈਗੇ।
ਇਹ
ਉਹ ਇੱਟ ਵਿੱਚ ਪਈ ਆ।
ਹਾਂ, ਪ੍ਰਧਾਨ ਦੀ ਗੱਡੀ ਆ ਅੰਮ੍ਰਿਤਸਰ ਵਾਲੇ ਦੀ, ਇਹ ਅੱਗ ਲਾਉਂਦੇ ਸੀਗੇ।
ਅੱਛਾ ਅੱਛਾ, ਗੱਡੀ ਨੂੰ ਇਹ ਇਹ ਅੱਛਾ ਆਪਣਾ
ਕਹਿੰਦੇ ਉਹਨੂੰ ਵੀ ਅੱਗ ਲਾਉਣ ਵਾਲੇ ਗੱਡੀ ਨੂੰ, ਨਾਲੇ ਪਿੱਛੇ ਇਹਨਾਂ ਨੂੰ ਲਾ ਦਿਓ ਉਹ ਨਿਸ਼ਾਨ ਨੂੰ ਆਪਣੇ ਨੂੰ। ਉਹ ਨਿਸ਼ਾਨ ਨੂੰ ਬਹੁਤ ਡਾਂਗਾ ਹਿੰਮਤ ਕਰੀ, ਉਹਦਾ ਗੁਰੂਆਂ ਦੀ ਕਿਰਪਾ ਦੀ ਨਿਸ਼ਾਨ ਸਾਹਿਬ ਹਿੱਲਿਆ ਨਹੀਂ ਹੈਗਾ ਗੁਰੂਆਂ ਦੀ।
ਇੱਥੇ ਤੋਂ ਆ ਗਈ ਦੀ ਫੋਰਸ ਇਸ ਜਗ੍ਹਾ ਤੋਂ ਫਿਰ।
ਹਾਂਜੀ ਹਾਂਜੀ, ਉਰੇ ਤੱਕ ਆ ਗਈ ਦੀ punjab 'ਚ, punjab 'ਚ ਆ ਕੇ ਕਰਿਆ ਉਹਨਾਂ ਨੇ ਜਿਹੜਾ ਕੁਛ ਕਰਿਆ ਉਹਨਾਂ ਨੇ। ਆਪਾਂ ਤਾਂ ਹਰਿਆਣੇ 'ਚ ਗਏ ਨਹੀਂ।
ਬਾਈ ਕੋਈ ਤੁਸੀਂ ਨੇ ਦੇਖਿਆ, ਤੁਸੀਂ ਅੱਗੇ ਸੀ, ਮੁੰਡੇ ਕਹਿੰਦੇ ਨੇ, ਕਹਿੰਦੇ ਆਪਣੇ ਕੁਝ ਮੁੰਡਿਆਂ ਨੂੰ ਵੀ ਖਿੱਚ ਕੇ ਲੈ ਗਏ ਨੇ।
ਪੰਜ ਸੱਤ ਮੁੰਡੇ, ਸੱਤ ਮੁੰਡਿਆਂ ਨੂੰ ਚੱਕ ਕੇ ਲੈ ਗਏ ਵੀਰੇ, ਸੱਤ ਮੁੰਡੇ ਲਏ ਨੇ।
ਸੱਤ ਮੁੰਡੇ ਗਵਾਹ ਕੀਤੇ ਵੇ ਆ, ਸੱਤ।
ਹਾਂ, ਸਾਡੇ ਸਾਹਮਣੇ ਚੱਕੇ ਨੇ ਸਾਡੇ।
ਅੱਛਾ ਬਾਈ,
ਇੱਕ ਮੁੰਡੇ ਦੇ ਵਿਚਾਰੇ ਦੇ ਸਿਰ 'ਚ ਬਾਰਾਂ ਬੋਰ ਦੇ ਫਾਇਰ ਹੋਣੇ, ਉਹਦਾ ਪੁੜਪੜੀ 'ਚ ਗੋਲੀ ਲੱਗਿਆ, ਸ਼ਹੀਦ ਹੋਇਆ ਮੁੰਡਾ।
ਤੁਹਾਡੇ ਕਿਵੇਂ ਤੁਸੀਂ ਗੱਡੀ 'ਚ ਬੈਠੇ ਸੀ ਅੰਦਰ, ਅੰਦਰ ਵੀ ਇਹੀ ਪਲਾਸਟਿਕ ਦੀਆਂ ਗੋਲੀਆਂ ਬੈਠੇ ਬੈਠੇ ਨੇ ਮਾਰੀਆਂ?
ਪਲੱਸ ਕਰਾਏ ਮਾਰ ਕੇ ਗਏ ਨੇ ਜੀ ਐਂ ਕਰਕੇ।
ਆ ਮੱਥੇ ਤੇ ਕੀ ਲੱਗਿਆ ਬਾਈ?
ਬਈ ਇਹਦਾ ਲੱਗਿਆ ਪਰਨੇ ਨੇ ਬਚਾਤਾ ਮੈਨੂੰ ਆ ਗੁਰੂਆਂ ਦੀ ਦਸਤਾਰ ਨੇ, ਐ ਲੱਗੀ
ਅੱਛਾ।
ਆ ਮੱਥੇ 'ਚ ਲੱਗੀ ਹੋਈ ਆ ਵੀਰੇ।
ਇੱਕ ਉਧਰ ਮਾਰੀ, ਉਧਰ ਸਾਡੇ ਉਹ ਖੜੇ ਸੀ ਦੋ ਭਰਾ ਪਿੱਛੇ ਕਣਕ ਕਣਕ ਦੇ ਵਿੱਚ।